ਦੇਸ਼ ਵੇਚ ਕੇ ਖਾਈ ਮਲਾਈ, ਮੋਦੀ ਅਡਾਨੀ ਭਾਈ ਭਾਈ।
ਕਿ ਅਗਰ ਮੈਨੂੰ ਕੋਈ ਸਵਾਲ ਪੁੱਛੇਗਾ, ਅਗਰ ਕੋਈ ਮੇਰੇ ਤੇ ਕਿੰਤੂ ਪਰੰਤੂ ਕਰੇਗਾ, ਤਾਂ ਮੈਂ ਉਹਨਾਂ ਨੂੰ ਰਾਜਨੀਤੀ ਚੋਂ ਖਤਮ ਕਰ ਦਿਆਂਗਾ। ਇਸ ਕਰਕੇ ਰਾਹੁਲ ਗਾਂਧੀ ਜੀ ਦੇ ਖਿਲਾਫ ਕਾਰਵਾਈ ਹੋਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Charcha ਦੇ ਨਾਲ ਤੇ ਮੈਂ ਹਾਂ ਵਿਵੇਕ ਢੱਲ। ਕਾਂਗਰਸ ਵੱਲੋਂ ਲਗਾਤਾਰ ਜਿਹੜਾ ਵਾ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਵਿੱਚ ਸੰਵਿਧਾਨ ਬਚਾਓ ਮਾਰਚ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਮੇਤ ਤਮਾਮ ਵੱਡੇ ਲੀਡਰ ਪਹੁੰਚੇ ਹੋਏ ਨੇ ਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਹੱਲਾ ਬੋਲਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਗੇ ਕਿਸ ਤਰ੍ਹਾਂ ਮਹਿਲਾਵਾਂ ਦਾ ਵੀ ਜੱਥਾ ਜਿਹੜਾ ਵਾ ਅੱਗੇ ਇਸ ਪ੍ਰੋਗਰਾਮ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਲਗਾਤਾਰ ਸੰਵਿਧਾਨ ਬਚਾਓ ਮਾਰਚ ਜਿਹੜਾ ਵਾ ਲੁਧਿਆਣਾ ਦੇ ਵਿੱਚ ਕੱਢਿਆ ਜਾ ਰਿਹਾ। ਕੱਲ ਪਟਿਆਲਾ ਦੇ ਵਿੱਚ ਕੱਢਿਆ ਗਿਆ ਸੀਗਾ। ਤਾਂ
ਅੱਜ ਉਸੇ ਤਰ੍ਹਾਂ ਦੇ ਮਾਹੌਲ ਬਣਿਆ ਹੋਇਆ ਹੈ। ਸਭ ਤੋਂ ਪੁਰਾਣੀ ਦੇਸ਼ ਦੀ ਰਾਜਨੀਤਿਕ ਪਾਰਟੀ, ਸਭ ਤੋਂ ਵੱਡੀ ਆਪੋਜੀਸ਼ਨ ਦੇਸ਼ ਦੀ ਪਾਰਟੀ ਤੁਹਾਡੇ ਸਾਹਮਣੇ, ਉਹਦੇ ਸਭ ਤੋਂ ਰਾਜਨੀਤਿਕ ਘਰਾਣੇ ਦੇ ਵੱਡੇ ਲੀਡਰ ਰਾਹੁਲ ਗਾਂਧੀ ਨਾਲ ਜੀ ਨਾਲ ਜੋ ਰਵੱਈਆ ਹੋਇਆ ਹੈ, ਦੋ ਸਾਲ ਦੀ ਸਜ਼ਾ ਮਾਣਹਾਨੀ ਦੇ ਕੇਸ ਦੇ ਵਿੱਚ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਦੇਸ਼ ਦੇ ਅੰਦਰ ਇਸ ਤੋਂ ਪਹਿਲਾਂ ਇਸ ਸਾਲ ਦੋ ਸਾਲ ਦੀ ਸਜ਼ਾ ਮਾਣਹਾਨੀ ਦੇ ਕੇਸ ਵਿੱਚ ਕਿਸੇ ਵਿਅਕਤੀ ਨੂੰ ਨਹੀਂ ਹੋਈ। ਇਹ ਪਹਿਲੀ ਦੇਸ਼ ਦੇ ਵਿੱਚ ਉਦਾਹਰਨ ਹੈ।
ਰਾਜਾ ਜੀ, ਲੱਗਦਾ ਵਾ ਕਿ ਕਾਂਗਰਸ ਨੂੰ ਨਵੀਂ ਪਾਰਲੀਮੈਂਟ ਬਣਾਈ ਜਾ ਰਹੀ ਹੈ?
ਰਾ ਨਾ ਕੇਵਲ ਕਾਂਗਰਸ ਨੂੰ, ਕਾਂਗਰਸ ਦਾ ਇੱਕ ਸੁਨੇਹਾ ਦਿੱਤਾ ਉਹਨਾਂ ਨੇ, ਉਹ ਛੋਟੇ ਛੋਟੇ ਦਲ ਜਿੰਨੇ ਵੀ ਦੇਸ਼ ਦੇ ਅੰਦਰ ਚੱਲ ਰਹੇ ਨੇ, ਉਹਨਾਂ ਨੂੰ ਇਹ ਸੁਨੇਹਾ ਹੈ ਕਿ ਅਗਰ ਮੈਨੂੰ ਕੋਈ ਸਵਾਲ ਪੁੱਛੇਗਾ, ਅਗਰ ਕੋਈ ਮੇਰੇ ਤੇ ਕਿੰਤੂ ਪਰੰਤੂ ਕਰੇਗਾ, ਤਾਂ ਮੈਂ ਉਹਨਾਂ ਨੂੰ ਰਾਜਨੀਤੀ ਚੋਂ ਖਤਮ ਕਰ ਦਿਆਂਗਾ। ਇਸ ਕਰਕੇ ਰਾਹੁਲ ਗਾਂਧੀ ਜੀ ਦੇ ਖਿਲਾਫ ਕਾਰਵਾਈ ਹੋਈ।
ਪਾਸੇ ਕੇਂਦਰ ਦੇ ਵਿੱਚ ਬੀਜੇਪੀ ਲੱਗੀ ਹੋਈ ਹੈ, ਦੂਜੇ ਪਾਸੇ ਸਟੇਟ ਦੇ ਵਿੱਚ Aam Aadmi Party
ਰਾਜੇ, ਦੋ ਮਿੰਟ ਐਂਡ ਤੇ ਕਰ ਲੈਣਾ ਯਾਰ।
ਵਿਜੀਲੈਂਸ ਦੀ ਵਰਤੋਂ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਦਾ ਮਾਹੌਲ ਉੱਥੇ ਈਡੀ ਤੇ ਸੀਬੀਆਈ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਔਰ ਪੰਜਾਬ ਦੇ ਅੰਦਰ ਵਿਜੀਲੈਂਸ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵਿਅਕਤੀ ਸਰਕਾਰਾਂ ਦੇ ਖਿਲਾਫ ਜਾਂ ਸਰਕਾਰਾਂ ਦੇ ਵਿਰੁੱਧ ਕੋਈ ਗੱਲਬਾਤ ਕਰਨ ਦੀ ਹਿੰਮਤ ਨਾ ਜੁਟਾ ਸਕਣ। ਜਿਹੜਾ ਵਿਅਕਤੀ ਸਰਕਾਰ ਦੇ ਖਿਲਾਫ ਬੋਲੇਗਾ, ਉਹਦੇ ਤੇ ਏਜੰਸੀਜ਼ ਕਾਰਵਾਈ ਕਰਨਗੀਆਂ।
ਇਹੋ ਜਿਹੇ ਪ੍ਰੋਟੈਸਟ ਲਗਾਤਾਰ ਹੋਰ
ਬਿਲਕੁਲ, ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਯਾਤਰਾਵਾਂ ਕਰ ਰਹੇ ਹਾਂ ਔਰ ਆਮ ਜਨਤਾ ਨੂੰ ਇਹ ਦੱਸ ਰਹੇ ਹਾਂ, ਬੇਸ਼ੱਕ ਕਈ ਲੋਕਾਂ ਦਾ ਸਾਡੇ ਨਾਲ ਵਿਰੋਧ ਰਹਿੰਦਾ ਹੈ, ਉਹ ਪਾਰਟੀ ਨੂੰ ਕਾਂਗਰਸ ਦੀ ਵਿਚਾਰਧਾਰਾ ਨਾਲ ਨਹੀਂ ਜੁੜੇ, ਲੇਕਿਨ ਆ ਜਿਹੜਾ ਤਸ਼ੱਦਦ ਰਾਹੁਲ ਗਾਂਧੀ ਜੀ ਨਾਲ ਹੋਇਆ ਹੈ, ਜੋ ਇਹ ਘਟਨਾਕ੍ਰਮ ਹੋਇਆ, ਹਰ ਵਿਅਕਤੀ ਨੇ ਇਹਦੀ ਨਿੰਦਾ ਕੀਤੀ ਹੈ, ਚਾਹੇ ਵਿਪਕਸ਼ੀ ਦਲਾਂ ਦੀਆਂ ਜਿਹੜੇ ਪਾਰਟੀ ਵਾਲੇ ਸਨ ਤੇ ਚਾਹੇ ਉਹ ਆਮ ਲੋਕ, ਚਾਹੇ ਉਹ ਕਾਂਗਰਸ ਦੀ ਵਿਚਾਰਧਾਰਾ ਨਾਲ ਹੈ ਜਾਂ ਨਹੀਂ ਹੈ, ਲੇਕਿਨ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਜੋ ਕੁਝ ਦੇਸ਼ ਦੇ ਵਿੱਚ ਹੋ ਰਿਹਾ ਹੈ ਇਹ ਗਲਤ ਹੋ ਰਿਹਾ ਹੈ, ਇਹ ਸੰਵਿਧਾਨ ਨੂੰ ਤੋੜਨ ਦੀਆਂ ਨੀਤੀਆਂ ਔਰ ਚਾਲਾਂ ਚੱਲ ਰਹੀ ਹੈ ਬੀਜੇਪੀ ਸਰਕਾਰ।
ਰਾਜਾ ਸਾਹਿਬ, ਅੱਜ ਏਡੀ ਵੱਡੀ ਲਹਿਰ ਚੱਲ ਰਹੀ ਹੈ, ਇੱਥੇ ਸਿੱਧੂ ਸਾਹਿਬ ਨੂੰ ਵੀ ਪਹੁੰਚਣਾ ਚਾਹੀਦਾ ਸੀ।
ਦੇਖੋ, ਮੇਰਾ ਖਿਆਲ ਹੈ ਪ੍ਰੈਸ ਵਾਲੇ ਕੁਝ ਸਾਥੀ ਮੇਰੇ ਵੀਰ ਤੁਹਾਡੇ ਵਰਗੇ ਜਾਣਬੁੱਝ ਕੇ ਆਪਦੀ ਖਬਰ ਨੂੰ ਮਸਾਲਾ ਲਾਉਂਦੇ ਰਹਿੰਦੇ ਹੈ। ਇੱਥੇ ਕੇਵਲ ਜ਼ਿਲ੍ਹੇ ਦੇ ਲੋਕ ਆਏ ਨੇ ਔਰ ਕੇਵਲ ਜ਼ਿਲ੍ਹੇ ਦੇ ਲੀਡਰ ਨੇ। ਸਿੱਧੂ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਔਰ ਪਟਿਆਲਾ ਜਾਂ ਅੰਮ੍ਰਿਤਸਰ ਅੰਮ੍ਰਿਤਸਰ ਵਿੱਚੋਂ ਜਦੋਂ ਪ੍ਰੋਗਰਾਮ ਹੋਏਗਾ, ਕਿਉਂਕਿ ਅੰਮ੍ਰਿਤਸਰ ਨਾਲ ਉਹ ਰਾਜਨੀਤਿਕ ਸੰਬੰਧ ਰੱਖਦੇ ਨੇ, ਉੱਥੇ ਉਹਨਾਂ ਨੂੰ ਸੱਦਾਂਗੇ ਵੀ ਤੇ ਉਹ ਮੈਨੂੰ ਪੂਰਨ ਉਮੀਦ ਹੈ ਹਿੱਸਾ ਵੀ ਲੈਣਗੇ। ਪਰ ਵਾਰੀ-ਵਾਰੀ ਇੱਕ ਹੀ ਗੱਲ ਪੁੱਛੇ ਜਾਣਾ, ਇੱਥੇ ਸੌ ਲੀਡਰ ਪੰਜਾਬ ਦਾ ਹੋਰ ਵੀ ਨਹੀਂ ਆਇਆ, ਮੇਰਾ ਮਤਲਬ ਇਹ ਨਹੀਂ ਹੈ ਕਿ ਕੋਈ ਵਿਰੋਧ ਕਰ ਰਿਹਾ ਹੈ।
ਚਲੋ ਭਾਜੀ, ਬਸ ਬਸ ਭਾਜੀ, ਬਸ ਬਸ ਸਰ, ਬਸ ਬਸ ਭਾਜੀ, ਬਸ ਬਸ ਪਲੀਜ਼। ਜੀ ਬਿਲਕੁਲ, ਇਹ ਸੀਗੇ ਰਾਜਾ ਵੜਿੰਗ ਜਿਹੜੇ ਲਗਾਤਾਰ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਜੋ ਸਾਜ਼ਿਸ਼ਾਂ ਕਾਂਗਰਸ ਦੇ ਵਿਰੁੱਧ ਚੱਲ ਰਹੀਆਂ ਨੇ, ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏ।
ਮੈਨੂੰ ਲੱਗਦਾ ਹੈ ਕਿ ਲੋਕ ਜਾਏਗਾ ਕਿ ਜਿਸ ਪ੍ਰਕਾਰ ਦਾ ਰਵੱਈਆ ਕੇਂਦਰ ਸਰਕਾਰ ਕਰ ਰਹੀ ਹੈ ਇਹ ਬੇਹੱਦ ਮਾੜੀ ਗੱਲ ਹੈ। ਜਿਸ ਵਿਅਕਤੀ ਨੇ ਵੀ ਇਹ ਸੁਣਿਆ, ਚਾਹੇ ਉਹ ਦੇਸ਼ ਦਾ ਵਿਅਕਤੀ ਹੈ, ਚਾਹੇ ਉਹ ਵਿਦੇਸ਼ ਦਾ ਵਿਅਕਤੀ ਹੈ, ਹਰ ਵਿਅਕਤੀ ਨੇ ਨਿੰਦਾ ਕੀਤੀ ਹੈ ਕਿ ਇਹ ਇਹ ਜਿਹੜੀਆਂ ਇਹੋ ਜਿਹੇ ਘਟਨਾਕ੍ਰਮ ਹੈ ਇਹ ਲੋਕਤੰਤਰ ਨੂੰ ਖਤਰਾ ਹੈ।
ਜੀ ਬਿਲਕੁਲ, ਕਾਂਗਰਸ ਵੱਲੋਂ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੰਵਿਧਾਨ ਬਚਾਓ ਮਾਰਚ ਕੱਢੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਕਾਂਗਰਸ ਦੇ ਲੀਡਰ ਜਿਹੜੇ ਪਹੁੰਚੇ ਨੇ ਤੇ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ ਨਵਜੋਤ ਸਿੱਧੂ ਨੂੰ ਲੈ ਕੇ ਇੱਕ ਵਾਰ ਫਿਰ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਕਿ ਨਵਜੋਤ ਸਿੱਧੂ ਜਿਹੜੇ ਨੇ ਅੰਮ੍ਰਿਤਸਰ ਨਾਲ ਬਿਲੋਂਗ ਕਰਦੇ ਨੇ, ਜਦੋਂ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ ਉਲੀਕਿਆ ਜਾਏਗਾ ਤਾਂ ਉੱਥੇ ਉਹਨਾਂ ਨੂੰ ਸੱਦਾ ਵੀ ਦਿੱਤਾ ਜਾਏਗਾ ਤੇ ਉਹ ਪਹੁੰਚਣਗੇ ਵੀ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ।
ਤਾਂ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪੰਜਾਬ ਭਰ ਦੇ ਵਿੱਚ ਸੰਵਿਧਾਨ ਬਚਾਓ ਮਾਰਚ ਕੱਢਿਆ ਜਾ ਰਿਹਾ ਹੈ ਲੁਧਿਆਣਾ?
ਅੱਜ ਲੁਧਿਆਣੇ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ, ਜੋ ਪਿਛਲੇ ਦਿਨਾਂ ਦੇ ਵਿੱਚ ਮੈਂ ਸਮਝਦਾ ਕਿ ਨਰਿੰਦਰ ਮੋਦੀ ਨੇ ਜੋ ਸੰਵਿਧਾਨ ਦੇ ਪਿੱਠ 'ਚ ਛੁਰਾ ਮਾਰਿਆ, ਅੱਜ ਤੱਕ ਇਤਿਹਾਸ 'ਚ ਇਹ ਪਹਿਲੀ ਵਾਰੀ ਹੋਇਆ ਵੀ ਕਿ ਮਾਨਹਾਨੀ ਦਾ ਕੇਸ ਚੱਲਦਾ ਹੋਵੇ, ਉਹ ਤੇ ਦੋ ਸਾਲ ਦੀ ਸਜ਼ਾ ਹੋਵੇ, ਇਮੀਡੀਏਟ ਇਮੀਡੀਏਟ ਉਹਦੀ ਜਿਹੜੀ ਲੋਕ ਸਭਾ ਦੀ ਸਦੱਸਤਾ ਉਹ ਖਤਮ ਹੁੰਦੀ ਹੋਵੇ, ਨਾਲ ਹੀ ਇਮੀਡੀਏਟ ਇੱਕ ਲੈਟਰ ਜਾਂਦਾ ਜਿਹੜਾ ਕਿ ਰਾਹੁਲ ਗਾਂਧੀ ਦੀ ਰੈਜ਼ੀਡੈਂਸ ਆ ਉਹਨੂੰ ਖਾਲੀ ਕਰਨ ਦਿੱਤੇ। ਇਹ ਮੈਂ ਸਮਝਦਾ ਨਰਿੰਦਰ ਮੋਦੀ ਜੀ ਡਰ ਚੁੱਕੇ ਨੇ। ਜਦੋਂ ਦੀ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਆ, ਉਸ ਦਿਨ ਤੋਂ ਬਾਅਦ ਨਰਿੰਦਰ ਮੋਦੀ ਜੀ ਨੂੰ ਰਾਹੁਲ ਦੇ ਨਾਮ ਤੋਂ ਇੱਕ ਡਰ ਲੱਗਣ ਲੱਗ ਗਿਆ ਵੀ ਇਹਦੀ ਸਦੱਸਤਾ ਕਿਵੇਂ ਖਤਮ ਹੋ ਸਕਦੀ ਆ। ਉਹ ਇਹਨੇ ਇਸ ਤਰੀਕੇ ਨਾਲ ਇੱਕ ਰਾਜਨੀਤੀ ਕਾਨੂੰਨੀ ਕਰਕੇ ਉਹਦੀ ਸਦੱਸਤਾ ਖਤਮ ਕੀਤੀ ਆ ਤਾਂ ਕਿ ਉਹ ਲੋਕ ਸਭਾ ਦੇ ਵਿੱਚ ਮੋਦੀ ਦੇ ਖਿਲਾਫ ਬੋਲ ਨਾ ਸਕੇ ਵੀ ਅਡਾਨੀ ਤੇ ਮੋਦੀ ਦਾ ਰਿਸ਼ਤਾ ਕੀ ਆ। ਸਿਰਫ ਉਹਨਾਂ ਨੇ ਇੱਕ ਸਵਾਲ ਪੁੱਛਿਆ ਮੋਦੀ ਜੀ ਨੂੰ ਵੀ ਇਹ ਦੱਸ ਦਿਓ ਵੀ ਅਡਾਨੀ ਨਾਲ ਤੁਹਾਡਾ ਰਿਸ਼ਤਾ ਕੀ ਆ। ਅੱਜ ਉਹ ਰਿਸ਼ਤਾ ਪੁੱਛਣ ਦੇ ਲਈ ਉਹਨਾਂ ਦੀ ਸਦੱਸਤਾ ਖਤਮ ਕੀਤੀ। ਅੱਜ
ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ, ਹੋਰ ਵੀ ਲੋਕ ਪੁੱਛ ਰਹੇ, ਕੀ ਕਹਿਣਾ ਚਾਹੋਗੇ ਜੀ, ਲੁਧਿਆਣਾ ਦੇ ਵਿੱਚ ਅੱਜ ਦੀ ਮਾਰਚ ਦਾ ਕੱਢਿਆ ਜਾ ਰਿਹਾ, ਕੀ ਇਫੈਕਟ ਪਏਗਾ ਆਮ ਜਨਤਾ ਦੇ ਉੱਤੇ?
ਆਮ ਜਨਤਾ ਨੂੰ ਪਤਾ ਲੱਗ ਜਾਏਗਾ ਕਿ ਸਾਡੇ ਨਾਲ ਕਿੰਨੀ ਨਜਾਇਜ਼, ਸਾਡੇ ਔਰ ਜਨਤਾ ਨਾਲ ਨਜਾਇਜ਼ ਹੋ ਰਹੀ ਹੈ, ਕਿਸੇ ਪਾਰਟੀ ਨਾਲ ਨਜਾਇਜ਼ ਨਹੀਂ ਹੋ ਰਹੀ। ਰਾਹੁਲ ਗਾਂਧੀ ਜੀ ਨੇ ਜਨਤਾ ਦੀ ਆਵਾਜ਼ ਨੂੰ ਚੱਕਿਆ, ਨਾ ਕਿ ਆਪਣੀ ਕਿਸੇ ਪਰਸਨਲ ਆਵਾਜ਼ ਨੂੰ ਚੱਕਿਆ। ਇਹ ਇਦਾਂ ਹੀ ਜਾਰੀ ਰਹੂਗਾ। ਇਹ ਪੀਸ ਮਾਰਚ ਹੈ। ਲੋਕਾਂ ਦੇ ਵਿੱਚ ਜਾ ਕੇ ਅੱਜ ਲੋਕ ਦੇਖੋ ਕਿੰਨਾ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਨਾਲ ਖੜਾ ਹੈ, ਕਾਂਗਰਸ ਪਾਰਟੀ ਦੀ ਲਹਿ ਦੇ ਉੱਤੇ ਖੜਾ। ਇਹੀ ਗੱਲ ਦੀ ਚਰਚਾ ਹੈ ਕਿ ਜਦੋਂ ਜਦੋਂ ਰਾਹੁਲ ਗਾਂਧੀ ਜੀ ਨੇ ਅੱਗੇ ਪੈਦਲ ਯਾਤਰਾ ਕੀਤੀ, ਉਦੋਂ ਵੀ ਪੂਰੇ ਹਜੂਮ ਨੇ ਉਹਨਾਂ ਦਾ ਸਾਥ ਦਿੱਤਾ। ਅੱਜ ਹਰ ਦੇਸ਼, ਹਰ ਨਾਗਰਿਕ ਉਹਨਾਂ ਦੇ ਦੇਸ਼ ਦੇ ਵਿੱਚ ਸਾਥ ਦੇ ਰਿਹਾ। ਮੈਂ ਸਭ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਇਹ ਦੇਖੋ ਕਿ ਕਿਹੜਾ ਤੁਹਾਡੇ ਨਾਲ ਕੌਣ ਹੈ, ਜ਼ਰੂਰ ਪਹਿਚਾਣ।
ਬਚਾਓ ਮਾਰਚ ਦੇ ਵਿੱਚ ਆਮ ਲੋਕਾਂ ਨੂੰ ਵੀ ਵੱਡੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਾਂਗਰਸ ਦੇ ਨੁਮਾਇੰਦੇ। ਤਾਂ ਤਸਵੀਰਾਂ ਤੁਸੀਂ ਦੇਖਦੇ ਹੋ, ਹੱਥ ਦੇ ਵਿੱਚ ਪੋਸਟਰ ਫੜ ਕੇ ਰਾਜਾ ਵੜਿੰਗ ਸੰਵਿਧਾਨ ਬਚਾਓ ਮਾਰਚ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਡਰੋ ਮਤ ਦੇ ਪੋਸਟਰ ਜਿਹੜੇ ਨੇ ਫੜੇ ਹੋਏ ਨੇ ਤੇ ਤਸਵੀਰਾਂ ਤੁਸੀਂ ਲਗਾਤਾਰ ਸਾਂਝੀਆਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਇਹ ਪ੍ਰੋਟੈਸਟ ਕੱਢਿਆ ਜਾ ਰਿਹਾ ਵਾ। ਲੁਧਿਆਣਾ ਦੇ ਘੰਟਾ ਘਰ ਤੋਂ ਲੈ ਕੇ ਤਿੰਨ ਨੰਬਰ ਡਿਵੀਜ਼ਨ ਤੱਕ ਇਹ ਪ੍ਰੋਟੈਸਟ ਦਾ ਰੂਟ ਰਹੇਗਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਕਾਂਗਰਸ ਦੇ ਲੀਡਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ ਕਾਂਗਰਸ ਵੱਲੋਂ ਕੱਢੇ ਗਏ ਸੰਵਿਧਾਨ ਬਚਾਓ ਮਾਰਚ ਦੀਆਂ, ਜਿੱਥੇ ਪੰਜਾਬ ਕਾਂਗਰਸ ਦੇ ਤਮਾਮ ਨੁਮਾਇੰਦੇ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਹੱਲਾ ਬੋਲਦੇ ਹੋਏ ਨਜ਼ਰ ਆਏ ਨੇ। ਕਹਿੰਦੇ ਨੇ ਰਾਹੁਲ ਗਾਂਧੀ ਵੱਲੋਂ ਜਿਹੜੀਆਂ ਆਵਾਜ਼ ਚੁੱਕੀ ਜਾ ਰਹੀ ਹੈ, ਉਸ ਤੋਂ ਡਰ ਕੇ ਕੇਂਦਰ ਸਰਕਾਰ ਉਹਨਾਂ ਦੀ ਸਦੱਸਤਾ ਖਾਰਿਜ ਕੀਤੀ ਹੈ ਤੇ ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਲਗਾਤਾਰ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣਗੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, Charcha ਟੀਵੀ, ਲੁਧਿਆਣਾ।